ਪਰ ਮੇਰਾ ਖਿਆਲ ਹਜੇ ਵੀ ਬਹੁਤਿਆਂ ਨੂੰ ਇਸ ਗੱਲ ਦਾ ਨਹੀਂ ਪਤਾ ਵੀ ਸਤਿਗੁਰੂ ਜੀ ਨੂੰ ਆਪਾਂ ਬਾਜਾਂ ਵਾਲਾ ਕਿਉਂ ਕਹਿੰਦੇ ਆ ਤੇ ਸਤਿਗੁਰੂ ਜੀ ਨੇ ਬਾਜ ਕਿਉਂ ਰੱਖਿਆ। ਬਾਜ ਤੋਂ ਸਿੱਖਿਆ ਲੈਣੀ ਆ ਤਾਂ ਸਤਿਗੁਰੂ ਜੀ ਨੇ ਬਾਜ ਰੱਖਿਆ। ਬਾਜ ਦੇ ਵਿੱਚ ਬੜੇ ਗੁਣ ਨੇ। ਹੋਰ ਜਿੰਨੇ ਵੀ ਪੰਛੀ ਆ ਸਭ ਛੋਟਾ ਮੋਟਾ ਆਪਦਾ ਆਲ੍ਹਣਾ ਬਣਾ ਲੈਂਦੇ ਨੇ, ਪਰ ਬਾਜ ਆਲ੍ਹਣਾ ਨਹੀਂ ਬਣਾਉਂਦਾ। ਅੱਜ ਇਹੀ ਹਾਲ ਸਾਡਾ, ਸਾਡੀ ਕੌਮ ਦਾ ਹੈ। ਅਸੀਂ ਵੀ ਜੀ ਹੋਰਾਂ ਨੂੰ ਆਲ੍ਹਣੇ ਬਣਾ ਬਣਾ ਕੇ ਦਿੱਤੇ ਆ, ਹੋਰਾਂ ਨੂੰ ਰਾਜ ਲੈ ਲੈ ਕੇ ਦਿੱਤੇ ਆ, ਪਰ ਅਸੀਂ ਆਪਣਾ ਰਾਜ ਨਹੀਂ ਲੈ ਸਕੇ। ਤੇ ਅੱਜ ਦੁੱਖ ਦੀ ਗੱਲ ਇਹ ਹੈ, ਜਿਨ੍ਹਾਂ ਨੂੰ ਅਸੀਂ ਰਾਜ ਲੈ ਲੈ ਕੇ ਦਿੱਤੇ ਆ, ਅੱਜ ਉਹੀ ਸਾਨੂੰ ਵੱਖਵਾਦੀ ਤੇ ਅੱਤਵਾਦੀ ਕਹਿੰਦੇ ਨੇ। ਉਹੀ ਅੱਜ ਸਾਡੇ ਤੇ ਗੋਲੀਆਂ ਚਲਾਉਂਦੇ ਆ। ਆਪਣੇ ਕਿਸਾਨ ਵੀਰ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਬੈਠੇ, ਉੱਥੇ ਦੇਖੋ ਕੀ ਹਾਲ ਹੋ ਰਿਹਾ। ਬਾਜ ਦੀ ਜ਼ਿੰਦਗੀ ਦੇ ਵਿੱਚ ਕਦੇ ਆਲਸ ਨਹੀਂ ਹੁੰਦੀ, ਹਮੇਸ਼ਾ ਆਪਣੇ ਖੂਨ ਨੂੰ ਗਰਮ ਰੱਖਦਾ। ਤੇ ਪਾਤਸ਼ਾਹ ਜੀ ਕਹਿੰਦੇ, ਸਿੱਖਾ ਤੇਰੀ ਜ਼ਿੰਦਗੀ 'ਚ ਵੀ ਆਲਸ ਨਹੀਂ ਹੋਣੀ ਚਾਹੀਦੀ। ਅੰਮ੍ਰਿਤ ਵੇਲੇ ਉੱਠਣਾ, ਬਾਣੀ ਪੜ੍ਹਨੀ, ਬਾਣੀ ਸੁਣਨੀ, ਇਹ ਸਾਡਾ ਕਰਮ ਹੈ, ਅਸੀਂ ਜ਼ਰੂਰ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਅੱਜ ਇੱਕ ਵਿਸ਼ੇ ਤੇ ਗੱਲ ਕਰਨ ਲੱਗੇ ਆ ਜੀ। ਜਦੋਂ ਵੀ ਕਿਤੇ ਸਮਾਗਮ ਤੇ ਜਾਂਦੇ ਆ, ਕਈ ਸਾਡੇ ਨੌਜਵਾਨ ਵੀਰਾਂ ਦੇ ਸਵਾਲ ਹੁੰਦੇ ਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਜ ਕਿਉਂ ਰੱਖਿਆ। ਕਈ ਜਿਹੜੇ ਸਾਡੇ ਬੁੱਧੀਜੀਵੀ ਨੇ, ਸਾਡੇ ਗਿਆਨੀ ਨੇ, ਉਹਨਾਂ ਨੂੰ ਇਸ ਗੱਲ ਦਾ ਪਤਾ, ਕਈ ਸਿੱਖਾਂ ਨੂੰ ਵੀ ਇਸ ਗੱਲ ਦਾ ਪਤਾ, ਪਰ ਮੇਰਾ ਖਿਆਲ ਹਜੇ ਵੀ ਬਹੁਤਿਆਂ ਨੂੰ ਇਸ ਗੱਲ ਦਾ ਨਹੀਂ ਪਤਾ ਵੀ ਸਤਿਗੁਰੂ ਜੀ ਨੂੰ ਆਪਾਂ ਬਾਜਾਂ ਵਾਲਾ ਕਿਉਂ ਕਹਿੰਦੇ ਆ ਤੇ ਸਤਿਗੁਰੂ ਜੀ ਨੇ ਬਾਜ ਕਿਉਂ ਰੱਖਿਆ। ਸੋ ਅੱਜ ਇਸੇ ਵਿਸ਼ੇ ਤੇ ਹੀ ਆਪਾਂ ਗੱਲ ਕਰਨ ਲੱਗੇ ਆ। ਸੋ ਧਿਆਨ ਦੇ ਨਾਲ ਸਾਰੀ ਵੀਡੀਓ ਤੁਸੀਂ ਐਂਡ ਤੱਕ ਦੇਖਣਾ। ਸੋ ਜੇ ਮੈਂ ਪਹਿਲਾਂ ਹੀ ਕਹਿ ਦੇਵਾਂ, ਜੇ ਤੁਹਾਨੂੰ ਇਹ ਇਹ ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਜਿਹੜਾ ਅੱਜ ਦਾ ਜ਼ਮਾਨਾ ਹੈ, ਨੈਟ ਦਾ ਜ਼ਮਾਨਾ ਹੈ। ਸੋ ਨੈਟ ਤੋਂ ਵੀ ਸਾਨੂੰ ਬਹੁਤ ਕੁਝ ਸਿੱਖਣ ਦੇ ਲਈ ਮਿਲਦਾ ਜੇ ਅਸੀਂ ਸਹੀ ਵਰਤੋਂ ਇਸ ਨੈਟ ਦੀ ਕਰ ਲਈਏ, ਸੋਸ਼ਲ ਮੀਡੀਆ ਦੀ ਵਰਤੋਂ ਸਹੀ ਤ- ਤੌਰ ਤੇ ਹੋ ਜੇ ਤਾਂ ਬੜਾ ਕੁਝ ਸਾਨੂੰ ਇਹਦੇ ਤੋਂ ਸਿੱਖਣ ਨੂੰ ਮਿਲਦਾ। ਸੋ ਅੱਜ ਦਾ ਜਿਹੜਾ ਵਿਸ਼ਾ ਹੈ ਉਹ ਹੈ ਬਾਜ ਦਾ, ਵੀ ਸਤਿਗੁਰੂ ਜੀ ਨੇ ਬਾਜ ਕਿਉਂ ਰੱਖਿਆ ਕਲਗੀਧਰ ਮਹਾ- ਮਹਾਰਾਜ ਜੀ ਨੇ। ਪਹਿਲਾਂ ਵੀ ਸਤਿਗੁਰੂ ਜੀ ਨੇ ਬਾਜ ਰੱਖਿਆ, ਛੇਵੇਂ ਪਾਤਸ਼ਾਹ ਜੀ ਨੇ ਵੀ ਬਾਜ ਰੱਖਿਆ ਸੀ, ਸੱਤਵੇਂ ਪਾਤਸ਼ਾਹ ਜੀ ਨੇ ਵੀ ਬਾਜ ਰੱਖਿਆ ਸੀ, ਪਰ ਕਲਗੀਧਰ ਸਤਿਗੁਰੂ ਜੀ ਨੂੰ ਤਾਂ ਆਪਾਂ ਕਹਿਣੇ ਬਾਜਾਂ ਵਾਲੇ ਆ। ਬਾਜ ਦਾ ਕਾਰਨ ਕੀ ਸੀ, ਸਤਿਗੁਰੂ ਜੀ ਨੇ ਬਾਜ ਕਿਉਂ ਰੱਖਿਆ? ਪਿਆਰਿਓ, ਬਾਜ ਦੇ ਵਿੱਚ ਬੜੇ ਗੁਣ ਨੇ ਤੇ ਸਤਿਗੁਰੂ ਜੀ ਉਹੀ ਗੁਣ ਸਿੱਖ ਨੂੰ ਧਾਰਨ ਕਰਨ ਨੂੰ ਕਹਿੰਦੇ ਨੇ। ਪਹਿਲਾ ਗੁਣ ਬਾਜ ਦੇ ਵਿੱਚ ਕੀ ਹੈ? ਕਹਿੰਦੇ ਬਾਜ ਬਾਜ ਦੀ ਜ਼ਿੰਦਗੀ ਦੇ ਵਿੱਚ ਕਦੇ ਆਲਸ ਨਹੀਂ ਆਉਂਦੀ। ਬਾਜ ਆਪਣੇ ਖੂਨ ਨੂੰ ਹਮੇਸ਼ਾ ਗਰਮ ਰੱਖਦਾ। ਤੇ ਇੱਥੋਂ ਸਿੱਖਣ ਨੂੰ ਕੀ ਮਿਲਦਾ ਵੀ ਗੁਰਸਿੱਖ ਦੀ ਜ਼ਿੰਦਗੀ ਦੇ ਵਿੱਚ ਵੀ ਆਲਸ ਨਹੀਂ ਹੋਣੀ ਚਾਹੀਦੀ। ਅੰਮ੍ਰਿਤ ਵੇਲੇ ਉੱਠਣਾ, ਬਾਣੀ ਪੜ੍ਹਨੀ, ਬਾਣੀ ਸੁਣਨੀ, ਕਦੇ ਆਲਸ ਨਹੀਂ ਕਰਨੀ। ਇਹ ਨਹੀਂ ਵੀ ਅੱਜ ਦਾ ਕੰਮ ਆ ਕੱਲ੍ਹ ਨੂੰ ਕਰਾਂਗੇ। ਪਾਤਸ਼ਾਹ ਜੀ ਕਹਿੰਦੇ ਆਪਣੀ ਜ਼ਿੰਦਗੀ ਚੋਂ ਆਲਸ ਤਿਆਗ ਦੇ। ਸਤਿਗੁਰ ਕਾ ਜੋ ਸਿੱਖ ਖਾਏ ਭਲਕੇ ਉੱਠ ਹਰ ਨਾਮ ਧਿਆਵੈ।
ਉਦਮ ਜ਼ਰੂਰੀ ਆ ਸਾਨੂੰ ਜੀ ਆਪਣੀ ਜ਼ਿੰਦਗੀ 'ਚ ਕਰਨਾ। ਸੋ ਪਹਿਲਾ ਗੁਣ ਹੈ ਬਾਜ। ਬਾਜ ਦੀ ਜ਼ਿੰਦਗੀ ਦੇ ਵਿੱਚ ਕਦੇ ਆਲਸ ਨਹੀਂ ਹੁੰਦੀ, ਹਮੇਸ਼ਾ ਆਪਣੇ ਖੂਨ ਨੂੰ ਗਰਮ ਰੱਖਦਾ। ਤੇ ਪਾਤਸ਼ਾਹ ਜੀ ਕਹਿੰਦੇ, ਸਿੱਖਾ ਤੇਰੀ ਜ਼ਿੰਦਗੀ 'ਚ ਵੀ ਆਲਸ ਨਹੀਂ ਹੋਣੀ ਚਾਹੀਦੀ। ਅੰਮ੍ਰਿਤ ਵੇਲੇ ਉੱਠਣਾ, ਬਾਣੀ ਪੜ੍ਹਨੀ, ਬਾਣੀ ਸੁਣਨੀ, ਇਹ ਸਾਡਾ ਕਰਮ ਹੈ, ਅਸੀਂ ਜ਼ਰੂਰ ਕਰਨਾ ਹੈ। ਜਿਹੜਾ ਦੂਜਾ ਗੁਣ ਹੈ ਬਾਜ ਦੇ ਵਿੱਚ, ਬਾਜ ਕਦੇ ਵੀ ਕਿਸੇ ਦਾ ਮਾਰਿਆ ਹੋਇਆ ਨਹੀਂ ਖਾਂਦਾ। ਇਹ ਦੂਜਾ ਗੁਣ ਹੈ, ਕਿਉਂਕਿ ਆਪ ਆਪ ਸਾਰਿਆਂ ਨੂੰ ਪਤਾ ਇਸ ਗੱਲ ਦਾ ਵੀ ਜਿਹੜਾ ਬਾਜ ਹੈ ਇਹ ਇੱਕ ਸ਼ਿਕਾਰੀ ਪੰਛੀ ਹੈ। ਬਾਜ ਕਿਸੇ ਦਾ ਵੀ ਮਾਰਿਆ ਹੋਇਆ ਨਹੀਂ ਖਾਂਦਾ, ਉਹ ਆਪਦਾ ਮਾਰ ਕੇ ਖਾਂਦਾ। ਇਹਦਾ ਭਾਵ ਕੀ ਵੀ ਸਿੱਖਾ ਤੂੰ ਕਿਸੇ ਦਾ ਹੱਕ ਨਹੀਂ ਖਾਣਾ, ਸੱਚ ਹੱਕ ਦੀ ਕਿਰਤ ਕਰਕੇ ਆਪਣੀ ਜ਼ਿੰਦਗੀ ਦਾ ਨਿਰਵਾਹ ਕਰਨਾ, ਆਪਣੇ ਜੀਵਨ ਦਾ ਨਿਰਵਾਹ ਕਰਨਾ, ਇਹ ਸਾਡੀ ਜ਼ਿੰਦਗੀ ਦਾ ਦੂਜਾ ਗੁਣ ਹੈ। ਬਾਜ ਤੋਂ ਸਿੱਖਿਆ ਲੈਣੀ ਹੈ ਤਾਂ ਸਤਿਗੁਰੂ ਜੀ ਨੇ ਬਾਜ ਰੱਖਿਆ। ਬਾਜ ਦੇ ਵਿੱਚ ਬੜੇ ਗੁਣ ਨੇ। ਬਾਜ ਕਿਸੇ ਦਾ ਮਾਰਿਆ ਹੋਇਆ ਨਹੀਂ ਖਾਂਦਾ, ਆਪਦਾ ਮਾਰ ਕੇ ਖਾਊਗਾ। ਤੇ ਗੁਰਸਿੱਖ ਨੇ ਵੀ ਕਿਸੇ ਦਾ ਹੱਕ ਨਹੀਂ ਖਾਣਾ, ਕਿਰਤ ਕਰਨੀ ਆ, ਭਲਾ ਕੋਈ ਗੁਰਸਿੱਖ ਡਿਊਟੀ ਕਰਦਾ, ਕੋਈ ਬਿਜ਼ਨਸ ਕਰਦੇ ਆ, ਕੋਈ ਹੋਰ ਕਿਰਤ ਕਰਦੇ ਆ, ਉਹਦੇ ਵਿੱਚ ਗੁਰਸਿੱਖਾ ਤੇਰਾ ਹੱਕ ਹੋਵੇ, ਤੂੰ ਆਪਦਾ ਹੱਕ ਖਾਣਾ। ਇਹ ਦੂਜਾ ਸਿਧਾਂਤ ਆ। ਤੇ ਆਪਾਂ ਗੁਰਬਾਣੀ ਦਾ ਬਚਨ ਵੀ ਪੜ੍ਹਦੇ ਆ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਤੇ ਦੂਜਾ ਬਚਨ ਆਪਾਂ ਇਹ ਪੜ੍ਹਦੇ ਹੁੰਦੇ ਆ, ਠੱਗ ਖਾਧਾ ਮੁਰਦਾਰ, ਠੱਗੀ ਮਾਰ ਕੇ ਖਾਣਾ ਗਲੇ ਸੜੇ ਮਾਸ ਖਾਣ ਦੇ ਬਰਾਬਰ ਹੁੰਦਾ ਗੁਰਸਿੱਖ ਨੇ। ਸੋ ਇਹ ਚੀਜ਼ਾਂ ਗੁਰਸਿੱਖ ਨੇ ਆਲਸ ਆਪਣੀ ਜ਼ਿੰਦਗੀ ਚੋਂ ਤਿਆਗਣੀ ਆ, ਪਰਾਇਆ ਹੱਕ ਆਪਣੀ ਜ਼ਿੰਦਗੀ ਚੋਂ ਤਿਆਗਣਾ। ਤੇ ਤੀਜਾ ਗੁਣ ਬਾਜ ਦੇ ਵਿੱਚ ਕੀ ਹੁੰਦਾ ਪਿਆਰਿਓ? ਆਮ ਤੁਸੀਂ ਨਿਗਾਹ ਮਾਰਿਓ, ਜਦੋਂ ਕਿਤੇ ਹਵਾ ਚੱਲਦੀ ਹੋਵੇ ਨਾ, ਜਿੱਧਰੋਂ ਹਵਾ ਆ ਰਹੀ ਹੁੰਦੀ ਹੈ ਤੇ ਜਿੱਧਰ ਨੂੰ ਹਵਾ ਜਾ ਰਹੀ ਹੁੰਦੀ ਹੈ, ਪੰਛੀ ਉਧਰ ਨੂੰ ਉੱਡਦੇ ਹੁੰਦੇ ਆ ਜਿੱਧਰ ਨੂੰ ਹਵਾ ਦਾ ਵਹਾਣ ਵਗਦਾ ਹੁੰਦਾ। ਦੁਨੀਆ ਦਾ ਹਰ ਇੱਕ ਪੰਛੀ, ਤਗੜੇ ਤੋਂ ਤਗੜਾ ਪੰਛੀ, ਜਿੱਧਰੋਂ ਹਵਾ ਆਉਂਦੀ ਹੈ ਉਧਰ ਨੂੰ ਮੁੱਖ ਕਰਕੇ ਨਹੀਂ ਉੱਡਦਾ। ਇੱਕੋ ਇੱਕ ਬਾਜ ਹੈ ਜਿਹੜਾ ਜਿੱਧਰੋਂ ਹਵਾ ਆਉਂਦੀ ਆ ਉਧਰ ਨੂੰ ਮੁੱਖ ਕਰਕੇ ਉੱਡਦਾ। ਹੋਰ ਉਹ ਦੂਜੇ ਪੰਛੀ ਇੱਧਰ ਨੂੰ ਉੱਡਣਗੇ ਜਿੱਧਰ ਨੂੰ ਹਵਾ ਜਾ ਰਹੀ ਹੁੰਦੀ। ਇਹਦਾ ਭਾਵ ਕੀ ਹੈ ਵੀ ਗੁਰਸਿੱਖਾ ਜਿੱਧਰ ਨੂੰ ਦੁਨੀਆ ਜਾਂਦੀ ਆ ਤੂੰ ਉਧਰ ਨੂੰ ਨਹੀਂ ਜਾਣਾ। ਅੱਜ ਸਾਡਾ ਹਾਲ ਕੀ ਆ ਸਿੱਖਾਂ ਦਾ ਜੀ, ਫਲਾਨਾ ਵੀ ਮੜ੍ਹੀ ਤੇ ਮੱਥਾ ਟੇਕਦਾ ਸੀ, ਮੈਂ ਵੀ ਟੇਕ ਦਿੱਤਾ। ਨਹੀਂ, ਤੂੰ ਦੁਨੀਆ ਦੇ ਨਾਲ ਨਹੀਂ ਚੱਲਣਾ। ਸਤਿਗੁਰੂ ਜੀ ਨੇ ਤੈਨੂੰ ਇੱਕ ਰਾਹ ਵੱਖਰਾ ਦਿੱਤਾ। ਸਾਡਾ ਨਿਆਰਾਪਨ ਕੀ ਆ ਪਿਆਰਿਓ? ਇੱਕ ਨਿਆਰੀ ਜ਼ਿੰਦਗੀ ਜਿਉਣੀ ਹੀ ਸਾਡਾ ਨਿਆਰਾਪਨ ਹੈ। ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਇਹ ਗਏ ਵਿਪਰਨ ਕੀ ਰੀਤ ਤੋ ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਸਾਡਾ ਜ਼ਿੰਦਗੀ ਜਿਉਣਾ ਇੱਕ ਨਿਆਰਾਪਣ ਆ। ਹੁਣ ਦੁਨੀਆ ਤਾਂ ਮੜ੍ਹੀਆਂ ਕਬਰਾਂ ਵੀ ਮੰਨੀ ਜਾਂਦੀ ਹੈ, ਪੀਰ ਬਾਬਿਆਂ ਨੂੰ ਵੀ ਮੰਨੀ ਜਾਂਦੀ ਹੈ, ਪਰ ਗੁਰਸਿੱਖਾ ਤੂੰ ਨਹੀਂ ਮੰਨਣਾ। ਤੂੰ ਇਹ ਥੋੜ੍ਹਾ ਵੀ ਜਿੱਧਰ ਨੂੰ ਦੁਨੀਆ ਦੀ ਭੀੜ ਜਾਂਦੀ ਹੈ ਤੂੰ ਉਧਰ ਨੂੰ ਤੁਰ ਪਏ। ਗੁਰਸਿੱਖ ਦਾ ਰਾਹ ਵੱਖਰਾ। ਤੇ ਉਹ ਸਤਿਗੁਰੂ ਜੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਰਾਹ ਦਿਖਾਉਂਦੇ ਆ ਵੀ ਤੂੰ ਆਹ ਰਾਹ ਤੇ ਚੱਲਣਾ। ਦੁਨੀਆ ਤਾਂ ਬਹੁਤ ਕੁਝ ਕਰਦੀ ਆ, ਕੋਈ ਕਿਸੇ ਦਾ ਹੱਕ ਖਾਂਦਾ, ਕੋਈ ਬੁਰਾਈ ਕਰਦਾ, ਕੋਈ ਕੁਝ ਕਰਦਾ, ਕੋਈ ਕੁਝ ਕਰਦਾ, ਪਰ ਤੂੰ ਦੁਨੀਆ ਦੇ ਵਾਲੇ ਪਾਸੇ ਨਹੀਂ ਤੁਰਨਾ ਜਿੱਧਰ ਨੂੰ ਦੁਨੀਆ ਜਾਂਦੀ ਆ। ਤੇਰਾ ਰਾਹ ਵੱਖਰਾ। ਇਹੀ ਸਾਡਾ ਨਿਆਰਾਪਨ ਹੈ ਤੇ ਇਹੀ ਸਮੇਂ ਸਮੇਂ ਦੇ ਲੋਕਾਂ ਨੂੰ, ਸਮੇਂ ਦੇ ਪੁਜਾਰੀਆਂ ਨੂੰ ਚੁੱਭਦਾ ਵੀ ਗੁਰਸਿੱਖ ਦੇ ਵਿੱਚ ਇਹ ਨਿਆਰਾਪਣ ਨਾ ਆਵੇ। ਸੋ ਇਹ ਤੀਜਾ ਗੁਣ ਹੈ ਬਾਜ ਦਾ। ਜਿੱਧਰੋਂ ਹਵਾ ਆਉਂਦੀ ਹੁੰਦੀ ਆ, ਬਾਜ ਉਧਰ ਨੂੰ ਮੂੰਹ ਕਰਕੇ ਉੱਡਦਾ। ਤੇ ਗੁਰਸਿ- ਗੁਰਸਿੱਖ ਨੇ ਨਹੀਂ, ਗੁਰਸਿੱਖ ਨੇ ਵੀ ਆਪਣਾ ਰਾਹ ਅੱਡ ਚੁਣਨਾ, ਇਹ ਨਹੀਂ ਵੀ ਲੋਕਾਂ ਪਿੱਛੇ ਜਿੱਧਰ ਨੂੰ ਲੋਕ ਜਾਂਦੇ ਆ ਵੀ ਉਧਰ ਨੂੰ ਤੁਰੇ ਜਾਣਾ। ਸੋ ਚੌਥਾ ਗੁਣ ਬਾਜ ਦੇ ਵਿੱਚ ਇਹ ਹੈ ਜੀ, ਬਾਜ ਨੂੰ ਆਪਾਂ ਪਿੰਜਰੇ ਵਿੱਚ ਕੈਦ ਨਹੀਂ ਕਰ ਸਕਦੇ। ਜੇ ਬਾਜ ਨੂੰ ਰੱਖੀਦਾ ਨਾ, ਜਿਹੜੇ ਬਾਜ ਰੱਖਦੇ ਆ ਉਹਨਾਂ ਨੂੰ ਪੁੱਛਿਓ, ਉਹਨੂੰ ਇੱਕ ਵੱਖਰਾ ਕਮਰਾ ਬਣਾ ਕੇ ਰੱਖਿਆ ਜਾਂਦਾ। ਉਹ ਇਹ ਨਹੀਂ ਵੀ ਜਿਵੇਂ ਆਪਾਂ ਕਬੂਤਰ ਨੂੰ, ਤੋਤੇ ਨੂੰ ਪਿੰਜਰੇ 'ਚ ਕੈਦ ਕਰ ਲੈਂਦੇ ਆ, ਬਾਜ ਨੂੰ ਇਸ ਤਰ੍ਹਾਂ ਪਿੰਜਰੇ 'ਚ ਕੈਦ ਨਹੀਂ ਕੀਤਾ ਜਾ ਸਕਦਾ। ਜੇ ਬਾਜ ਨੂੰ ਪਿੰਜਰੇ 'ਚ ਕੈਦ ਕਰ ਲਿਆ, ਬਾਜ ਉਸ ਪਿੰਜਰੇ ਨੂੰ ਤੋੜਨਾ ਸ਼ੁਰੂ ਕਰ ਦੂਗਾ। ਜਦੋਂ ਤੋੜ ਕੇ ਬਾਹਰ ਨਿਕਲ ਜੂਗਾ, ਨਹੀਂ ਉਹਨੂੰ ਤੋੜ ਤੋੜ ਕੇ ਇੰਨਾ ਵਿਆਕੁਲ ਹੋ ਜੂ, ਆਪਣੀ ਜਾਨ ਦੇ ਦੂਗਾ। ਇਹਦਾ ਭਾਵ ਕੀ ਹੈ ਵੀ ਗੁਰਸਿੱਖਾ ਤੂੰ ਵੀ ਕੈਦ ਨਹੀਂ ਰਹਿਣਾ। ਕਿਹੜੀਆਂ ਚੀਜ਼ਾਂ 'ਚ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਵਿੱਚ ਤੂੰ ਕੈਦ ਨਹੀਂ ਰਹਿਣਾ। ਤੂੰ ਇਹਨਾਂ ਤੋਂ ਆਜ਼ਾਦ ਹੋ ਕੇ ਜ਼ਿੰਦਗੀ ਜਿਉਣੀ ਆ। ਅੱਜ ਅਸੀਂ ਸਿੱਖ ਕੀ ਆ ਜੀ, ਇਹਨਾਂ ਚੀਜ਼ਾਂ 'ਚ ਹੀ ਵੜ ਗਏ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਅਸੀਂ ਕੈਦ ਹੋਏ ਵੇ ਆ। ਵਿਸ਼ੇ ਵਿਕਾਰਾਂ ਦੇ ਵਿੱਚ ਅਸੀਂ ਕੈਦ ਹੋ ਗਏ। ਵਿਸ਼ੇ ਵਿਕਾਰਾਂ ਦੇ ਵਿੱਚ ਅਸੀਂ ਕੈਦ ਹੋਏ ਪਏ ਆ। ਇਹ ਜੰਜਾਲ ਸਾਡੀ ਜ਼ਿੰਦਗੀ ਤੇ ਪਏ ਪਏ, ਭਾਰੂ ਪਏ ਪਏ। ਅਸੀਂ ਆਜ਼ਾਦ ਰਹਿਣਾ ਵਿਸ਼ੇ ਵਿਕਾਰਾਂ ਤੋਂ, ਬੁਰੇ ਕੰਮਾਂ ਤੋਂ, ਇੱਕ ਨਿਰਾਲੀ ਜ਼ਿੰਦਗੀ ਜਿਉਣੀ ਹੈ। ਇਹ ਚੌਥਾ ਗੁਣ ਹੈ ਬਾਜ ਦਾ ਵੀ ਬਾਜ ਨੂੰ ਕੋਈ ਕੈਦ ਨਹੀਂ ਕਰ ਸਕਦਾ ਪਿੰਜਰੇ ਦੇ ਵਿੱਚ। ਹਾਂ, ਜੇ ਬਾਜ ਨੂੰ ਰੱਖਣਾ ਤੇ ਇੱਕ ਕਮਰਾ ਬਣਾ ਕੇ ਰੱਖਿਆ ਜਾਂਦਾ ਬਾਜ ਨੂੰ। ਤੇ ਪੰਜਵਾਂ ਗੁਣ ਬਾਜ ਦੇ ਵਿੱਚ ਇਹ ਹੈ ਜੀ, ਬਾਜ ਬੜੀ ਉੱਚੀ ਉੱਡਦਾ, ਬਹੁਤ ਸਭ ਤੋਂ ਜ਼ਿਆਦਾ ਜੇ ਉੱਚੀ ਉੱਡ ਸਕਦਾ ਤਾਂ ਉਹ ਬਾਜ ਹੈ। ਤੇ ਬਾਜ ਦੀ ਜਿਹੜੀ ਨਿਗਾਹ ਹੁੰਦੀ ਹੈ ਉਹ ਧਰਤੀ ਤੇ ਹੁੰਦੀ ਹੈ, ਆਪਣੇ ਸ਼ਿਕਾਰ ਕੰਨੀ ਹੁੰਦੀ ਹੈ। ਇਹਦਾ ਭਾਵ ਕੀ ਹੈ ਵੀ ਸਿੱਖਾ ਤੇਰਾ ਮਨ ਨੀਵਾਂ ਹੋਵੇ, ਤੇਰੀ ਜਿਹੜੀ ਮੱਤ ਆ ਉਹ ਉੱਚੀ ਹੋਵੇ, ਭਾਵ ਤੂੰ ਹੰਕਾਰ ਤੋਂ ਰਹਿਤ ਹੋਵੇ, ਤੇਰਾ ਮਨ ਨੀਵਾਂ ਹੋਵੇ, ਤੇਰੀ ਮੱਤ ਉੱਚੀ ਹੋਵੇ, ਵੀ ਜਿੱਥੇ ਤੂੰ ਮਰਜ਼ੀ ਜਾ ਵੜੇ, ਮਿਹਨਤ ਕਰਕੇ ਜਿਹੜੀਆਂ ਮਰਜ਼ੀ ਬੁਲੰਦੀਆਂ ਤੇ ਜਾ ਵੜੇ, ਤੇਰੇ ਵਿੱਚ ਹੰਕਾਰ ਅਭਿਮਾਨ ਨਾ ਹੋਵੇ, ਨਿਮਰਤਾ ਹੋਵੇ, ਸਤਿਕਾਰ ਕਰੇ ਹਰ ਇੱਕ ਦਾ। ਇਹ ਨਹੀਂ ਕਈ ਵਾਰੀ ਬੰਦੇ ਚਾਰ ਪੈਸੇ ਆ ਜਾਣ ਤੇ ਤੂੰ ਮਾਨ ਹੰਕਾਰ ਕਰਨ ਲੱਗ ਜੇ, ਅਭਿਮਾਨੀ ਬਣ ਜੇ। ਕਹਿੰਦੇ ਇਦਾਂ ਦੀ ਮੱਤ ਨਹੀਂ ਲੈਣੀ, ਮਨ ਨੀਵਾਂ ਰੱਖਣਾ। ਆਪਾਂ ਰੋਜ਼ ਪੜ੍ਹਦੇ ਵੀ ਆਪਣੇ ਗੁਰਸਿੱਖਾਂ ਦਾ ਮਨ ਨੀਵਾਂ ਤੇ ਮੱਤ ਉੱਚੀ। ਇਹ ਸਤਿਗੁਰ ਜੀ ਕਿਰਪਾ ਕਰਨ ਸਾਡਾ ਮਨ ਨੀਵਾਂ ਹੋਵੇ ਤੇ ਮੱਤ ਉੱਚੀ ਹੋਵੇ। ਇੱਕ ਹੋਰ ਗੁਣ ਹੈ ਬਾਜ ਦੇ ਵਿੱਚ ਕਿ ਬਾਜ ਸਾਰੀ ਉਮਰ ਬਾਜ ਦੀ ਲੰਘ ਜਾਂਦੀ ਆ, ਉਹ ਆਪਣਾ ਆਲ੍ਹਣਾ ਨਹੀਂ ਬਣਾਉਂਦਾ। ਹੋਰ ਜਿੰਨੇ ਵੀ ਪੰਛੀ ਆ ਸਭ ਛੋਟਾ ਮੋਟਾ ਆਪਦਾ ਆਲ੍ਹਣਾ ਬਣਾ ਲੈਂਦੇ ਨੇ, ਪਰ ਬਾਜ ਆਲ੍ਹਣਾ ਨਹੀਂ ਬਣਾਉਂਦਾ। ਅੱਜ ਇਹੀ ਹਾਲ ਸਾਡਾ, ਸਾਡੀ ਕੌਮ ਦਾ ਹੈ। ਅਸੀਂ ਵੀ ਜੀ ਹੋਰਾਂ ਨੂੰ ਆਲ੍ਹਣੇ ਬਣਾ ਬਣਾ ਕੇ ਦਿੱਤੇ ਆ, ਹੋਰਾਂ ਨੂੰ ਰਾਜ ਲੈ ਲੈ ਕੇ ਦਿੱਤੇ ਆ, ਪਰ ਅਸੀਂ ਆਪਣਾ ਰਾਜ ਨਹੀਂ ਲੈ ਸਕੇ। ਤੇ ਅੱਜ ਦੁੱਖ ਦੀ ਗੱਲ ਇਹ ਹੈ, ਜਿਨ੍ਹਾਂ ਨੂੰ ਅਸੀਂ ਰਾਜ ਲੈ ਲੈ ਕੇ ਦਿੱਤੇ ਆ, ਅੱਜ ਉਹੀ ਸਾਨੂੰ ਵੱਖਵਾਦੀ ਤੇ ਅੱਤਵਾਦੀ ਕਹਿੰਦੇ ਨੇ। ਉਹੀ ਅੱਜ ਸਾਡੇ ਤੇ ਗੋਲੀਆਂ ਚਲਾਉਂਦੇ ਆ। ਆਪਣੇ ਕਿਸਾਨ ਵੀਰ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਬੈਠੇ, ਉੱਥੇ ਦੇਖੋ ਕੀ ਹਾਲ ਹੋ ਰਿਹਾ। ਇੰਨੀਆਂ ਕੁਰਬਾਨੀਆਂ, ਜਿਹੜੀ ਸਿੱਖ ਕੌਮ ਹੈ ਚ ਭਾਰਤ ਦੇ ਵਿੱਚ ਤਕਰੀਬਨ ਦੋ ਪਰਸੈਂਟ ਹੈ, ਤਾਂ ਸਾਡੀਆਂ ਕੁਰਬਾਨੀਆਂ ਦੇਖੋ, ਅਠਾਨਵੇਂ ਪਰਸੈਂਟ ਸਾਡੀ ਸਿੱਖ ਕੌਮ ਦੀਆਂ ਕੁਰਬਾਨੀਆਂ ਜਦੋਂ ਅੰਗਰੇਜ਼ਾਂ ਦੇ ਵੇਲੇ ਦੇਸ਼ ਨੂੰ ਆਜ਼ਾਦ ਕਰਾਇਆ।
ਆਜ਼ਾਦ ਮੁਲਕ ਲੈ ਕੇ ਦਿੱਤਾ, ਤੇ ਅੱਜ ਜਿਨ੍ਹਾਂ ਨੂੰ ਆਜ਼ਾਦ ਮੁਲਕ ਲੈ ਕੇ ਦਿੱਤਾ ਉਹ ਅੱਜ ਕਾਬਜ ਹੋ ਗਏ ਕੁਰਸੀ ਤੇ, ਮਾਲਕ ਬਣ ਗਏ ਦੇਸ਼ ਦੇ। ਤੇ ਉਹਨਾਂ ਨੂੰ ਜੇ ਅਸੀਂ ਕੋਈ ਹੱਕ ਦੀ ਗੱਲ ਕਰਦੇ ਆ ਤੇ ਉਹ ਸਾਨੂੰ ਵੱਖਵਾਦੀ ਤੇ ਗੋਲੀਆਂ ਚਲਾਉਂਦੇ ਆ, ਗੋਲੀਆਂ ਵੀ ਚਲਾਉਂਦੇ ਆ। ਤੇ ਖਨੌਰੀ ਬਾਰਡਰ ਤੇ ਉਹ ਤੁਸੀਂ ਜਾ ਕੇ ਦੇਖਿਓ, ਉੱਥੇ ਉਹਨਾਂ ਪੁੱਛਿਓ ਬਜ਼ੁਰਗਾਂ ਨੂੰ ਵੀ ਉਹ ਜਿਹੜੇ ਗੋਲੀਆਂ ਚਲਾਉਂਦੇ ਸੀ ਤੇ ਇਹ ਵੀ ਕਹਿ ਕੇ ਗਏ ਆ ਵੀ ਤੁਹਾਡੀਆਂ ਧੀਆਂ ਭੈਣਾਂ ਨੂੰ ਅਸੀਂ ਘਰੋਂ ਚੱਕ ਚੱਕ ਕੇ ਲੈ ਕੇ ਜਾਵਾਂਗੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਜਿਹੜਾ ਜਿਨ੍ਹਾਂ ਦੀਆਂ ਧੀਆਂ ਭੈਣਾਂ ਗਜਨੀ ਦੇ ਬਾਜ਼ਾਰ ਦੇ ਵਿੱਚ ਟਕੇ ਟਕੇ ਤੇ ਵਿਕਦੀਆਂ ਸੀ, ਉਹਨਾਂ ਨੂੰ ਛੁਡਾ ਕੇ ਲੈ ਕੇ ਆਉਂਦੇ ਸੀ ਤੇ ਖਾਲਸਾ ਉਹਨਾਂ ਦੇ ਘਰੋਂ ਘਰੀ ਛੱਡ ਕੇ ਆਉਂਦਾ ਸੀ। ਅੱਜ ਆਹ ਹਾਲ ਹੋ ਰਿਹਾ, ਜਿਨ੍ਹਾਂ ਨੂੰ ਅਸੀਂ ਰਾਜ ਭਾਗ ਲੈ ਕੇ ਦਿੱਤੇ, ਅੱਜ ਉਹੀ ਸਾਡੇ ਤੇ ਗੋਲੀਆਂ ਚਲਾ ਰਹੇ ਨੇ, ਉਹੀ ਸਾਨੂੰ ਵੱਖਵਾਦੀ ਅੱਤਵਾਦੀ ਕਹਿ ਰਹੇ ਨੇ। ਸੋ ਸਮੇਂ ਦੀਆਂ ਸਰਕਾਰਾਂ ਨੂੰ ਇਹ ਸੋਚਣ ਦੀ ਲੋੜ ਹੈ। ਸੋ ਇਸ ਕਰਕੇ ਇਹ ਗੁਣ ਹੈ ਬਾਜ ਦੇ ਵਿੱਚ ਵੀ ਕਦੇ ਉਹ ਆਪਣਾ ਆਲ੍ਹਣਾ ਨਹੀਂ ਬਣਾਉਂਦਾ। ਤੇ ਅੱਜ ਸਿੱਖਾਂ ਦਾ ਵੀ ਇਹੀ ਹਾਲ ਹੈ, ਅਸੀਂ ਹੋਰਾਂ ਨੂੰ ਰਾਜ ਭਾਗ ਲੈ ਲੈ ਕੇ ਦੇਤੇ, ਪਰ ਕਦੇ ਅਸੀਂ ਆਪਣਾ ਰਾਜ ਕਾਇਮ ਨਹੀਂ ਕਰ ਸਕੇ। ਸੋ ਮਹਾਰਾਜ ਕਿਰਪਾ ਕਰੇ, ਸਿੱਖ ਕੌਮ ਦੇ ਵਿੱਚ ਏਕਾ ਹੋਵੇ, ਫਿਰ ਅਸੀਂ ਆਪਣੇ ਖਾਲਸੇ ਰਾਜ ਦੀ ਗੱਲ ਕਰੀਏ। ਸੋ ਜੇ ਵੀਡੀਓ ਚੰਗੀ ਲੱਗੀ ਸੋ ਜਰੂਰ ਗਾਹਾਂ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।